ਗੁਰਦਾਸਪੁਰ ਦੇ ਪਿੰਡ ਹੀਰ ਵਿੱਚ ਛੁੱਟੀ ਆਏ ਫੌਜ ਦੇ ਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਅਤੇ ਉਸ ਦਾ ਛੋਟਾ ਬੱਚਾ ਜ਼ਖਮੀ ਹੋ ਗਿਆ। ਜਵਾਨ ਅਰਜੁਨ ਸਿੰਘ ਇੱਕ ਸੌ ਪਚਵੰਜਾ ਇਨਫੈਂਟਰੀ ਜੈਕ ਰਾਈਫਲ ਵਿੱਚ ਤਾਇਨਾਤ ਸੀ ਅਤੇ ਇਸ ਵਕਤ ਜੰਮੂ ਦੇ ਰਜੌਰੀ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ ਅਤੇ ਪੰਦਰਾਂ ਦਿਨ ਦੀ ਛੁੱਟੀ ਆਏ ਹੋਏ ਇਸ ਨੌਜਵਾਨ ਦੀ ਬੀਤੇ ਕੱਲ੍ਹ ਉਹ ਘਰ ਤੋਂ ਕਿਸੇ ਨਿੱਜੀ ਕੰਮ ਲਈ ਨਿਕਲੇ ਅਤੇ ਵਾਪਸ ਆਉਂਦੇ ਸਮੇਂ ਇੱਕ ਟਰਾਲੀ ਦੀ ਸਾਈਡ ਵੱਜਣ ਕਾਰਨ ਉਹ ਸੜਕ ਤੇ ਡਿੱਗ ਗਏ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਅ- ਅੱਜ ਸਰਕਾਰੀ ਸਨਮਾਨਾਂ ਨਾਲ ਉਹਨਾਂ ਦੇ ਜੱਦੀ ਪਿੰਡ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਐਕਸ ਹੌਲਦਾਰ ਚਰਨਜੀਤ ਸਿੰਘ, ਜੋ ਸੂਬੇਦਾਰ ਅਰਜਨ ਸਿੰਘ ਹੈ, ਇਹ ਮੇਰਾ ਸਾਂਢੂ ਸੀ। ਇਹ ਇੱਕ ਸੌ ਪਚਵੰਜਾ T infantry battalion T A Jack rifle ਦੇ ਸਰਵਿਸ ਕਰਦੇ ਸੀ, ਰਜੌਰੀ ਵਿੱਚ ਤੈਨਾਤ ਸੀ। छुट्टी आ रखे है पहला पंद्रह बीस थोड़ा घर में उन्होंने काम लगा रखा था, काम पूरा नहीं हुआ तो उसने बात किया यूनिट में कि छुट्टी और बढ़ाना। मैं जम्मू जाके ट्रांजिट का मैं रिपोर्ट किया, उधर से छुट्टी लेके तीन चार दिन है वापस आए ने। कल शाम को मेरे से बात हुआ उनकी कि मैं बोला की हाल चाल है, कहता ठीक है। उसके बाद पंद्रह बीस मिनट फ़ोन आया मेरे को कि उसका एक्सीडेंट हुआ है, कि हॉस्पिटल में पहुंचो। जब दोबारा उसी टाइम पाँच मिनट फ़ोन आ गया, कहते भी घर में पहुंचो, एक्सपायर हो गया। ਬਹੁਤ ਇਹ ਸਰ ਜੌੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਥੇ ਤੇ ਰਸਤੇ में आन के मोटर ट्रैक्टर ट्राली गए अनपछाते थे, जो कि ते- बहुत गलत स्पीड से चला रहे थे। इनको साइड मार के जो मौके ਤੇ ਗਿਰ ਗਏ। ਨਾਲ ਬੱਚਾ ਸੀ ਔਰ ਨਾਲ ਸੂਬੇਦਾਰ ਅਰਜਨ ਸਿੰਘ ਜੀ ਸੀ। ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ, ਦੋਨੇ ਜ਼ਮੀਨ ਕੇ ਗਿਰ ਗਏ। बच्चे के भी घुटने में काफ़ी चोट लगे जो चौदह पंद्रह स्टिच लगे है और इनके अर्जन सिंह के सिर में ज़्यादा चोट लगी है। ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਯੂਨਿਟ ਨੂੰ ਘਾਟਾ, ਇਹ ਕਦੇ ਵੀ ਪੂਰਾ ਹੋਣ ਵਾਲਾ ਨਹੀਂ ਆ। ਮੈਂ ਆਪਣੀ ਫੌਜ ਜੋ ਯੂਨਿਟ ਦਾ ਕੱਲ ਰਾਤ ਟੂ ਆਈ ਸੀ ਸਾਹਿਬ 'ਚ ਬਾਤ ਹੋਆ ਮੇਰਾ, ਐਸਐਮ ਸਾਹਿਬ 'ਚ ਬਾਤ ਹੋਆ, ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ, ਜੋ ਬਣਦਾ ਸਨਮਾਨ ਆ ਅਸੀਂ इनको ਦੇਵਾਂਗਾ। सुबह आपके पास आदमी पहुंच गए। सवेरे पाँच छः जे सी ओ और जवान पंद्रह तीस आदमी, काफ़ी जवान जो इधर पहुंच गया, काफ़ी हेल्प उन्होंने अपनी कागजी कार्रवाई की है। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗੌਰਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜ਼ਿਆਦਾ ਗਹਿਰਾਈ ਤੱਕ ਇਹ ਕਦੇ ਪੂਰਾ ਹੋਣ ਵਾਲਾ ਨਹੀਂ ਆ। ਮੈਂ ਉਮੀਦ ਕਰਦਾ ਸਰਕਾਰ ਕਿ ਵੀ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿੱਦਿਆ ਪੂਰੀ, ਪੜ੍ਹਾਈ ਪੂਰੀ ਕਰ ਲੈਂਦੇ ਹੈ, ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ, ਲਿਖਤੀ ਰੂਪ ਵਿੱਚ ਸਾਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਵਧੀਆ ਖੁਸ਼ਹਾਲ ਹੋ ਸਕੇ, ਨਹੀਂ ਤੇ ਇੱਦਾਂ ਬਹੁਤ ਹੀ ਮੁਸ਼ਕਲ ਹੋ ਜਾਏਗੀ ਸਾਨੂੰ। ਮੈਂ ਸਰਕਾਰ ਅਗਾੜੀ ਇਹ ਦੁਬਾਰਾ ਅਪੀਲ ਕਰਾਂਗਾ, ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਗੇ ਅਰਦਾਸ ਬੇਨਤੀ ਕਰਾਂਗਾ ਉਹਨਾਂ ਅੱਗੇ ਵੀ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਅਫਜ਼ਾਈ ਆਣ ਕੇ ਉਹਨਾਂ ਨੂੰ ਘਰ ਆਣ ਕੇ ਜ਼ਰੂਰ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सौ पचपन टी एफ जैक राइफल की थी और साहब हमारे छुट्टी आए थे, पहले भी एक महीना आए थे, उसके बाद बीस दिन और बढ़ाई थी साहब ने किसी काम की वजह से। तो कल हमें भी शाम को पता चला कि कुछ घटना घट गई है साहब के साथ, तो जिस वजह से हम आज सुबह हमें आना पड़ा आज। तो हमारे साथ तो साहब के बहुत अच्छे लिंक थे, बहुत बढ़िया काम थे, सब जगह काम करते थे, ऐसी वैसी कोई बात नहीं थी किसी का। तो बाकी तो किसी के ऊपर कोई जोर चलता नहीं इस काम में, जो हुआ होगा, जो जिस काम से हुई है बात वो हो ही रहेगी। बाकी आपके सामने ही है जैसे है चल रहा चल रहे।
कौन सी यूनिट में काम करते थे सर?
एक सौ पचपन इन्फेंट्री बटालियन टी है जैक राइफल।
इस टाइम ड्यूटी कहाँ थी इनकी?
इनके इस टाइम ड्यूटी थी रजौरी में।